ਹੈਲੋ ਗਾਇਸ, ਕਿੱਦਾਂ ਹੋ ਸਾਰੇ? ਉਮੀਦ ਕਰਦੇ ਹਾਂ ਕਿ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਤਾਂ ਸਾਥੀਓ, ਅੱਜ ਆਪਾਂ ਇੱਕ ਨਵੀਂ ਵੀਡੀਓ ਲੈ ਕੇ ਫਿਰ ਹਾਜ਼ਰ ਹਾਂ ਤੇ ਅੱਜ ਆਪਾਂ ਇੱਕ ਵਾਰ ਫਿਰ ਜਾ ਰਹੇ ਹਾਂ ਘੱਗਰ ਨਦੀ ਤੇ। ਨਾਲੀ ਦੀ ਅੱਜ ਆਪਣੀ ਤੀਸਰੀ ਚੌਥੀ ਵੀਡੀਓ ਹੈ, ਪਰ ਇਹ ਵੀਡੀਓ ਪਹਿਲਾਂ ਕਈ ਦਿਨ ਪਾਈਆਂ ਸੀ ਅਤੇ ਉਸ ਤੋਂ ਬਾਅਦ ਤਿੰਨ ਚਾਰ ਦਿਨਾਂ ਬਾਅਦ ਆਪਾਂ ਇੱਕ ਵੀਡੀਓ ਫਿਰ ਪਾ ਰਹੇ ਹਾਂ। ਤੇ ਅੱਜ ਦੀ ਇਸ ਵੀਡੀਓ 'ਚ ਤੁਹਾਨੂੰ ਘੱਗਰ ਨਦੀ ਦਾ ਵਿਊ ਵਿਖਾਵਾਂਗੇ ਕਿ ਘੱਗਰ ਨਦੀ ਵਿੱਚ ਅੱਜ ਕਿੰਨਾ ਪਾਣੀ ਪਹਿਲਾਂ ਨਾਲੋਂ ਜ਼ਿਆਦਾ ਹੈ ਜਾਂ ਘੱਟ ਹੈ, ਪਾਣੀ ਘਟਿਆ ਜਾਂ ਵਧਿਆ ਹੈ। ਤਾਂ ਬਣੇ ਰਹੋ ਇਸ ਵੀਡੀਓ ਦੇ ਨਾਲ। ਹਾਂ, ਤੁਹਾਡੇ ਨਾਲ ਇਹ ਰਿਕੁਐਸਟ ਹੈ ਕਿ ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਜਿਨ੍ਹਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ, ਕਿਰਪਾ ਕਰਕੇ ਇਸ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਦੇ ਨਾਲ ਨਾਲ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਦੇ ਨਿਸ਼ਾਨ ਨੂੰ ਦੱਬ ਕੇ ਆਲ ਤੇ ਕਲਿੱਕ ਕਰੋ। ਇਸ ਦੇ ਨਾਲ ਹਰ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲੇਗਾ। ਤਾਂ ਇਸ ਟਾਈਮ ਆਪਾਂ ਟਿੱਬਾ ਕ੍ਰੋਸ ਕਰਕੇ ਅਗਾਂਹ ਥੇੜ ਦਇਆ ਸਿੰਘ ਦੇ ਸੀਧ ਵਿੱਚ ਆਪਾਂ ਜਾ ਰਹੇ ਹਾਂ। ਤੁਸੀਂ ਵੇਖ ਹੀ ਸਕਦੇ ਹੋ ਥੇੜ ਦਇਆ ਸਿੰਘ ਵਿੱਚ ਜੋ ਗੁਰਦੁਆਰਾ ਸਾਹਿਬ ਹੈ, ਕਿੰਨਾ ਹੀ ਸੋਹਣਾ ਗੁਰਦੁਆਰਾ ਸਾਹਮਣੇ ਤੁਸੀਂ ਵੇਖ ਸਕਦੇ ਹੋ ਵੀਡੀਓ 'ਚ। ਤਾਂ ਇਸ ਤੋਂ ਇਲਾਵਾ ਝੋਨੇ ਦੀ ਫਸਲ ਜਿਹੜੀ ਕਿ ਘੱਗਰ ਨਦੀ, ਯਾਨੀ ਕਿ ਇਸ ਏਰੀਏ ਵਿੱਚ ਬਹੁਤ ਹੀ ਸੋਹਣੀ ਘੱਗਰ ਨਦੀ ਦੇ ਆਸੇ-ਪਾਸੇ ਜਿੰਨੀ ਵੀ ਫਸਲ ਹੁੰਦੀ ਹੈ ਝੋਨੇ ਦੀ ਫਸਲ ਹੀ ਹੁੰਦੀ ਹੈ, ਉਹ ਤਾਂ ਬਹੁਤ ਹੀ ਸੋਹਣੀ ਫਸਲ ਹੁੰਦੀ ਹੈ। ਹਾਲਾਂਕਿ ਜਿਹੜੀ ਘੱਗਰ ਨਦੀ ਦੇ ਵਿੱਚ ਹੈ ਉਹ ਤਾਂ ਲਗਭਗ ਪੂਰੀ ਤਰ੍ਹਾਂ ਡੁੱਬ ਚੁੱਕੀ ਹੈ। ਤਾਂ ਸਾਥੀਓ, ਇਸ ਟਾਈਮ ਆਪਾਂ ਪਹੁੰਚ ਚੁੱਕੇ ਹਾਂ ਘੱਗਰ ਨਦੀ ਤੇ। ਆ ਮੇਰੇ ਪਿੱਛੇ ਤੁਸੀਂ ਜੇਸੀਬੀ ਮਸ਼ੀਨ ਵੇਖ ਸਕਦੇ ਹੋ। ਹਾਲਾਂਕਿ ਇਸ ਲੋਕੇਸ਼ਨ ਤੋਂ ਜਿੱਥੋਂ ਅਸੀਂ ਇਸ ਟਾਈਮ ਵੀਡੀਓ ਬਣਾ ਰਹੇ ਹਾਂ, ਇਹ ਕਰੀ ਵਾਲੇ ਨੂੰ ਰਸਤਾ ਜਾਂਦਾ, ਜੋ ਕਿ ਸਾਡੇ ਪਿੰਡ ਤਲਵਾੜਾ ਖੁਰਦ ਤੋਂ ਆ ਕੇ ਕਰੀ ਵਾਲੇ ਨੂੰ ਜਾਂਦਾ ਹੈ। ਹਾਲਾਂਕਿ ਉਹ ਪੁਲ ਤਾਂ ਪੂਰੀ ਤਰ੍ਹਾਂ ਡੁੱਬ ਚੁੱਕਿਆ ਹੈ, ਪਰ ਇੱਥੇ ਦੀ ਜੇਕਰ ਤੁਹਾਨੂੰ ਦਸੀਏ ਤਾਂ ਇੱਥੇ ਜ਼ਿਆਦਾ ਖਤਰਾ ਨਹੀਂ ਹੈ, ਪਰ ਫਿਰ ਵੀ ਇੱਥੇ ਜੇਸੀਬੀ ਮਸ਼ੀਨ ਅਤੇ ਗੱਟੇ ਮਿੱਟੀ ਦੇ ਭਰ ਕੇ ਪੂਰੀ ਤਿਆਰੀ ਕਰ ਰੱਖੀ ਹੈ। ਜੇਕਰ ਇੱਥੋਂ ਹੋਰ ਪਾਣੀ ਵੱਧਦਾ ਹੈ ਅਤੇ ਹੋਰ ਇੱਥੋਂ ਨੁਕਸਾਨ ਹੋਣ ਦੀ ਸਥਿਤੀ ਵਿੱਚ ਇਸ ਤੋਂ ਕੰਮ ਲਿਆ ਜਾ ਸਕੇ। ਤਾਂ ਇਸ ਟਾਈਮ ਸਾਡੀ ਪਿੰਡ ਤਲਵਾੜਾ ਖੁਰਦ ਦੀ ਪੰਚਾਇਤ ਨੇ ਪੂਰਾ ਆਪਣਾ ਬੰਦੋਬਸਤ ਕਰ ਰੱਖਿਆ ਹੈ। ਹਾਲਾਂਕਿ ਸਾਰੀਆਂ ਹੀ ਪੰਚਾਇਤਾਂ ਨੇ ਆਪਣੇ ਸੀਧ 'ਤੇ ਜਿੱਥੇ ਵੀ ਨਾਲੀ ਪੈਂਦੀ ਹੈ ਉੱਥੇ ਸਾਰਿਆਂ ਨੇ ਫੁੱਲ ਤਿਆਰੀ ਕਰ ਰੱਖੀ ਹੈ। ਆਹ ਤੁਸੀਂ ਵੀਡੀਓ 'ਚ ਪਾਣੀ ਦਾ ਪੱਧਰ ਅੱਜ ਵੇਖ ਹੀ ਸਕਦੇ ਹੋ ਕਿ ਕਿੰਨਾ ਪਾਣੀ ਹੈ। ਅੱਜ ਆਪਾਂ ਛੇ ਨੌ ਦੋ ਹਜ਼ਾਰ ਪੱਚੀ ਦੀ ਵੀਡੀਓ ਆਪਾਂ ਬਣਾ ਰਹੇ ਹਾਂ। ਦੱਸਦੇ ਹਾਂ ਕਿ ਪਹਿਲਾਂ ਇੱਕ ਦੋ ਦਿਨ ਪਹਿਲਾਂ ਅੱਜ ਨਾਲੋਂ ਪਾਣੀ ਘੱਟ ਗਿਆ ਸੀਗਾ, ਪਰ ਘਟਣ ਤੋਂ ਬਾਅਦ ਫਿਰ ਕਹਿੰਦੇ ਨੇ ਕਿ ਅੱਜ ਪਾਣੀ ਵੱਧ ਗਿਆ ਹੈ, ਕਿਉਂਕਿ ਪੰਜਾਬ ਅਤੇ ਹਿਮਾਚਲ ਵਿੱਚ ਲਗਾਤਾਰ ਬਰਸਾਤ ਦੇ ਕਾਰਨ ਨਦੀਆਂ ਨਾਲੇ ਆਪਣੇ ਪੂਰੇ ਉਫਾਨ 'ਤੇ ਹਨ। ਪੰਜਾਬ ਵਿੱਚ ਤਾਂ ਆਪਾਂ ਸਾਰੇ ਹੀ ਜਾਣਦੇ ਹਾਂ ਕਿ ਬਿਆਸ ਅਤੇ ਸਤਲੁਜ ਨਦੀ ਨੇ ਪੂਰਾ ਆਪਣਾ ਕਹਿਰ ਮਚਾਇਆ ਹੋਇਆ ਹੈ ਅਤੇ ਅੱਧੇ ਤੋਂ ਜ਼ਿਆਦਾ ਪੰਜਾਬ ਡੁਬੋਤਾ ਹੈ ਇਹਨਾਂ ਦਰਿਆਵਾਂ ਨੇ।
ਕਿਉਂਕਿ ਲਗਾਤਾਰ ਬਰਸਾਤ ਹਿਮਾਚਲ 'ਚ ਹੋ ਰਹੀ ਹੈ ਅਤੇ ਉਹਦੇ ਕਾਰਨ ਜਿਹੜੇ ਡੈਮ ਹਨ, ਉਹ ਪੂਰੀ ਤਰ੍ਹਾਂ ਭਰ ਚੁੱਕੇ ਹਨ, ਜਿਸ ਕਰਕੇ ਪੰਜਾਬ ਅਤੇ ਹਰਿਆਣੇ ਵਿੱਚ ਹੜ੍ਹ ਆਏ ਹੋਏ ਹਨ। ਪੰਜਾਬ ਤੋਂ ਬਾਅਦ ਹੁਣ ਹਰਿਆਣੇ ਵਿੱਚ ਵੀ ਇੱਕ ਦੋ ਜ਼ਿਲ੍ਹਿਆਂ ਦੀ ਗੱਲ ਕਰੀਏ ਤਾਂ ਹੜ੍ਹਾਂ ਦੀ ਸਥਿਤੀ ਪੈਦਾ ਹੋ ਚੁੱਕੀ ਹੈ ਅਤੇ ਇੱਕ ਦੋ ਜਗ੍ਹਾ ਤੋਂ ਘੱਗਰ ਦਰਿਆ ਟੁੱਟ ਵੀ ਗਿਆ ਹੈ। ਤਾਂ ਸਾਥੀਓ, ਬਹੁਤ ਹੀ ਜ਼ਿਆਦਾ ਆਹ ਦਿਨ ਮਾੜੇ ਚੱਲ ਰਹੇ ਹਨ, ਜੋ ਕਿ ਪਰਮਾਤਮਾ ਇਸ ਵੇਰਾ ਪਤਾ ਨਹੀਂ ਕੀ ਕਰਕੇ ਵਿਖਾਊਗਾ। ਤਾਂ ਇਸ ਟਾਈਮ ਤੁਸੀਂ ਇਹ ਵੀਡੀਓ 'ਚ ਵੇਖ ਹੀ ਸਕਦੇ ਹੋ, ਘੱਗਰ ਦਰਿਆ ਦਾ ਵਿਊ ਤੁਹਾਨੂੰ ਵਿਖਾ ਰਹੇ ਹਾਂ। ਆਹ ਮਿੱਟੀ ਦੇ ਭਰੇ ਹੋਏ ਗੱਟੇ ਤੁਸੀਂ ਵੇਖ ਹੀ ਸਕਦੇ ਹੋ ਅਤੇ ਜੇਸੀਬੀ ਮਸ਼ੀਨ ਆ ਜਿੱਥੇ ਮਸ਼ੀਨ ਖੜੀ ਹੈ, ਇੱਥੋਂ ਰਸਤਾ ਜੋ ਕਿ ਅੱਗੇ ਜਾ ਕੇ ਇੱਥੇ ਧਾਰ ਦੇ ਵਿੱਚ ਪੁਲ ਹੁੰਦੀ ਸੀ, ਜੋ ਕਿ ਪਿੰਡ ਕਰੀ ਵਾਲੇ ਨੂੰ ਪੁਲ ਜੋੜਦੀ ਸੀ, ਉਹ ਪੁਲ ਤੋਂ ਡੁੱਬੇ ਹੋਏ ਨੂੰ ਤਕਰੀਬਨ ਮਹੀਨੇ ਤੋਂ ਵੀ ਜ਼ਿਆਦਾ ਹੋ ਚੁੱਕਿਆ ਤੇ ਉਹ ਪੁਲ ਪੂਰੀ ਤਰ੍ਹਾਂ ਟੁੱਟ ਚੁੱਕਿਆ ਹੈ। ਤਾਂ ਵੇਖ ਹੀ ਸਕਦੇ ਹੋ, ਜੇਸੀਬੀ ਮਸ਼ੀਨ ਵੀ ਇੱਥੇ ਪੂਰੀ ਤਿਆਰੀਆਂ 'ਚ ਹੈ ਅਤੇ ਗੱਟੇ ਵੀ ਮਿੱਟੀ ਦੇ ਭਰੇ ਹੋਏ ਹਨ। ਤਾਂ ਤੁਸੀਂ ਇਸ ਤੋਂ ਪਰਾਂ ਤੁਸੀਂ ਪਾਣੀ ਹੀ ਪਾਣੀ ਵੇਖ ਰਹੇ ਹੋ ਘੱਗਰ ਦਰਿਆ ਦਾ। ਤਾਂ ਸਾਥੀਓ, ਅੱਜ ਬਹੁਤ ਹੀ ਜ਼ਿਆਦਾ ਹਾਲਾਤ ਮਾੜੇ ਹੋ ਚੁੱਕੇ ਹਨ, ਖਾਸ ਕਰ ਦੋ ਰਾਜਾਂ ਦੇ, ਹਰਿਆਣਾ ਅਤੇ ਪੰਜਾਬ ਦੇ। ਤਾਂ ਸਾਥੀਓ, ਇਹਦੇ ਬਾਰੇ ਤੁਹਾਡੇ ਕੀ ਖਿਆਲ ਹਨ, ਕਿਰਪਾ ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਤੁਹਾਡੇ ਏਰੀਏ ਵਿੱਚ ਕਿੰਨਾ ਪਾਣੀ ਹੈ, ਕਿਰਪਾ ਕਮੈਂਟ ਵਿੱਚ ਆਪਣੇ ਪਿੰਡ ਦਾ ਨਾਮ ਜਾਂ ਆਪਣੇ ਸ਼ਹਿਰ ਦਾ ਨਾਮ ਜ਼ਰੂਰ ਲਿਖਿਓ। ਤਾਂ ਅੱਜ ਦੀ ਇਸ ਵੀਡੀਓ ਨੂੰ ਇੱਥੇ ਸਮਾਪਤ ਕਰਾਂਗੇ, ਤਾਂ ਮਿਲਾਂਗੇ ਕਿਸੇ ਹੋਰ ਵੀਡੀਓ 'ਚ। ਉਦੋਂ ਤੱਕ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।